ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਥੋੜੇ ਜਿਹੇ ਬੁਟੀਕ ਵਰਕ ਵਾਲੇ ਸੂਟ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਕੋਲੋਂ ਤੁਸੀਂ ਇਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਤੁਹਾਨੂੰ ਪ੍ਰਾਈਸ ਸਿਰਫ ਦਵਾਂਗੇ ਪੰਜ ਸੌ ਜਾਂ ਸਾਢੇ ਸੱਤ ਸੌ ਦੇ ਵਿੱਚ ਇਹ ਵਾਲੇ ਜਿਹੜੇ ਸੂਟ ਹੈ ਰੈਡੀ ਹੋ ਜਾਣੇ ਬਣ ਕੇ। ਡਿਜ਼ਾਈਨ ਚੈੱਕ ਕਰੀ ਚੱਲੋ ਜੀ, ਬੜੇ ਪਿਆਰੇ ਜਿਹੇ ਡਿਜ਼ਾਈਨ ਰਹਿਣਗੇ। ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਆ। ਜਿੱਦਾਂ ਦਾ ਤੁਸੀਂ ਡਿਜ਼ਾਈਨ ਚਾਹੁੰਦੇ ਹੋ ਉਦਾਂ ਦਾ ਅਸੀਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਇਹ ਵਾਲਾ ਸੂਟ ਦੇਖੋ ਜੀ, ਘੇਰਾ ਰੈਡੀ ਹੋਇਆ, ਉੱਪਰ ਨੈਕ ਰੈਡੀ ਹੋਇਆ ਇਹਦਾ, ਸਾਈਡ ਤੇ ਇਹਦੀਆਂ ਬਾਜੂ ਰੈਡੀ ਹੋਈਆਂ। ਠੀਕ ਹੈ ਜੀ, ਸਾਰੇ ਸੂਟ ਜਿਹੜੇ ਬੁਟੀਕ ਵਰਕ ਵਾਲੇ ਰਹਿਣ ਵਾਲੇ ਆ, ਬੜੇ ਸੋਹਣੇ ਜਿਹੇ ਤੁਹਾਨੂੰ ਡਿਜ਼ਾਈਨ ਮਿਲ ਗਏ। ਜਿੱਦਾਂ ਦਾ ਚਾਹੋ ਉਦਾਂ ਦਾ ਤੁਸੀਂ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਇਹ ਵਾਲੇ ਸਾਡੇ ਕੋਲੇ ਫੁਲਕਾਰੀ ਵਰਕ ਹੋਇਆ ਜੀ, ਚੈੱਕ ਕਰੋ ਜੀ, ਫੁਲਕਾਰੀ ਵਰਕ ਹੋਇਆ। ਇਹ ਦੇਖੋ ਜੀ, ਇਹ ਘੇਰਾ ਰੈਡੀ ਹੋਇਆ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ, ਬੜੀ ਫਿਨਿਸ਼ਿੰਗ ਹੈ ਵਰਕ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਇਹ ਬਾਟਮ ਰੈਡੀ ਹੋਈ ਹੈ, ਵੈਲਵਟ ਸ਼ਰਟ ਦੇ ਨਾਲ ਇਹ ਬਾਟਮ ਰੈਡੀ ਹੋਈ ਹੈ, ਬਾਟਮ ਦੇ ਉੱਪਰ ਵਰਕ ਹੈ ਜੀ, ਚੈੱਕ ਕਰ ਸਕਦੇ ਹੋ।